ਪ੍ਰੀਤ ਪੁੱਤ।
ਹਾਂਜੀ ਮੰਮੀ।
ਤੂੰ ਐ ਕਰੀ, ਆ ਜਿਹੜੇ ਦੋ ਕੁ ਕੱਪੜੇ ਆ ਮੈਂ ਆਪੇ ਧੋ ਲੂੰਗੀ ਆ ਕੇ, ਤੇ ਮੈਂ ਉਹਨਾਂ ਦਾ ਕੰਮ ਕਰਿਆ ਮਾਂ।
ਲੈ ਕੋਈ ਨਾ, ਕੱਪੜੇ ਤਾਂ ਮੈਂ ਧੋ ਦੂੰਗੀ, ਹੁਣ ਤੂੰ ਬਾਹਰਲਾ ਕੰਮ ਕਰੇਂਗੀ ਕਿ ਘਰ ਦਾ ਵੀ? ਬਹਿ ਜਾ।
ਕੋਈ ਨਾ ਪੁੱਤ, ਆ ਜਿਹੜਾ ਮਾੜਾ ਮੋਟਾ ਬਸ ਦੋ ਰੋਟੀਆਂ ਲਾ ਲਈ ਤੂੰ, ਕੱਪੜੇ ਕੁੱਪੜੇ ਤਾਂ ਮੈਂ ਆਪੇ ਧੋ ਦੂੰਗੀ ਆ ਕੇ।
ਰੋਟੀਆਂ ਤਾਂ ਮੈਂ ਬਣਾ ਲੂੰਗੀ, ਪਰ ਮੰਮੀ ਇੱਕ ਗੱਲ ਦੱਸਾਂ, ਮੈਂ ਤਾਂ ਨਾ ਇਹੀ ਸੋਚਦੀ ਰਹਿੰਦੀ ਦਿਨ ਰਾਤ, ਕਿੰਨਾ ਵਧੀਆ ਘਰ-ਬਾਰ ਹੁੰਦਾ ਸੀ, ਸਾਰਾ ਕੁਝ ਹੁੰਦਾ ਸੀਗਾ ਆਪਣੇ ਕੋਲ। ਆਹ ਵੇਖ ਲੈ, ਕਿਰਾਏ ਦੇ ਘਰਾਂ 'ਚ ਫਿਰਦੇ ਆ, ਧੱਕੇ ਖਾਂਦੇ, ਜਿਹੜਾ ਕੁਝ ਹੈਗਾ ਸੀ ਉਹ ਵੀ ਆਪਾਂ ਗਵਾ ਲਿਆ। ਆਪਦੇ ਘਰੇ ਰਾਜੇ ਹੁੰਦੇ ਸੀਗੇ, ਹੁਣ ਦੇਖ ਲੈ ਲੋਕਾਂ ਦੇ ਘਰੇ ਤੂੰ ਫਿਰਦੀ ਆਂ ਕੰਮ ਕਰਦੀ, ਬਾਪੂ ਦਾਰੂ ਪੀਂਦਾ ਫਿਰਦਾ।
ਬਸ ਪੁੱਤ, ਪਿਓ ਦੀ ਦਾਰੂ ਨਹੀਂ ਕੀਤਾ ਜੋ ਕੁਛ ਕੀਤਾ, ਇਹਦੀ ਦਾਰੂ ਕਰਕੇ ਤਾਂ ਇੱਥੋਂ ਕੁਛ ਆਏ ਨਹੀਂ। ਕੀ ਲੋੜ ਸੀ, ਆਪਦਾ ਘਰ-ਬਾਰ ਸਭ ਕੁਛ ਹੀ ਸੀ, ਜ਼ਮੀਨ ਜਾਇਦਾਦ ਸੀ, ਬਸ ਇਹਨੇ ਸਾਰੀ ਉਮਰ ਦਾਰੂ ਨਹੀਂ ਛੱਡੀ। ਆ ਕਰਤੇ ਲੋਕਾਂ ਦੇ ਹੱਥਾਂ ਕਨੀ ਝਾਕਣ ਵਾਲੇ। ਕਰੀਏ ਕੀ ਪੁੱਤ, ਫਿਰ ਹੁਣ ਕੰਮ ਵੀ ਮਜਬੂਰੀ ਹੈ, ਜੇ ਕੰਮ ਕਰਾਂਗੇ ਤਾਂ ਖਾਵਾਂਗੇ, ਨਹੀਂ ਫਿਰ ਉਹੀ ਗੱਲ, ਲੋਕਾਂ ਕੋਲੋਂ ਮੰਗਣ ਨਾਲੋਂ ਤਾਂ ਚੰਗਾ ਹੀ ਆ ਆਪਦੀ ਮਿਹਨਤ ਕਰਕੇ ਖਾਣੀ।
ਮਿਹਨਤ ਤਾਂ ਕਰਦੇ ਆ ਮੰਮੀ, ਪਰ ਮੈਨੂੰ ਨਾ ਚੰਗਾ ਨਹੀਂ ਲੱਗਦਾ ਤੂੰ ਲੋਕਾਂ ਦੇ ਘਰਾਂ 'ਚ ਫਿਰਦੀ ਆਂ ਧੱਕੇ ਖਾਂਦੀ। ਪਤਾ ਮੈਂ ਤਾਂ ਦਿਨ ਰਾਤ ਇਹੀ ਗੱਲਾਂ ਵੱਢ ਵੱਢ ਕੇ ਖਾਈ ਜਾਂਦੀਆਂ ਨੇ। ਮੈਂ ਤਾਂ ਇਹ ਕਹਿੰਦੀ ਆ ਮੰਮੀ ਵੀ ਤੂੰ ਹਟ ਜਾ ਐਵੇਂ ਲੋਕਾਂ ਦੇ ਘਰੇ ਜੋ ਤੂੰ ਜੂਠੇ ਭਾਂਡੇ ਮਾਂਜਦੀ ਆ ਨਾ, ਪਤਾ ਨਹੀਂ ਮੈਂ ਕੀ ਕੁਝ ਸੋਚਦੀ ਆ।
ਪੁੱਤ, ਹਟ ਕੇ ਕੀ ਕਰੂੰਗੀ, ਖਾਵਾਂਗੇ ਕਿੱਥੋਂ? ਆ ਤੇਰੇ ਪਿਓ ਕਨੀ ਦੇਖ ਲੈ, ਇਹ ਤਾਂ ਆਪਾਂ ਨੂੰ 1 ਰੁਪਈਆ ਨਹੀਂ ਦਿੰਦਾ। ਚੱਲ ਮੈਨੂੰ ਵੀ ਸੋਡਾ ਫਿਕਰ ਲੱਗ ਰਿਹਾ, ਕੱਲ ਨੂੰ ਤੇਰਾ ਵੀ ਵਿਆਹ ਕਰਨਾ ਪੁੱਤ। ਜਿਨ੍ਹਾਂ ਦੇ ਮੈਂ ਕੰਮ ਕਰਕੇ ਆਉਣੀ ਆ, ਉਹ ਕਹਿੰਦੇ ਸੀ ਕੋਈ ਨਾ, ਕੁੜੀ ਦੇ ਵਿਆਹ 'ਚ ਤੈਨੂੰ ਸਹਾਰਾ ਲਾ ਦਾਂਗੇ।
ਕੋਈ ਨਾ ਮੰਮੀ, ਮੈਂ ਵਿਆਹ ਵੂ ਹਜੇ ਨਹੀਂ ਕਰਾਉਣਾ, ਪਹਿਲਾਂ ਆਪਣਾ ਘਰ-ਬਾਰ ਬਣ ਜਾਂਦੇ।
ਪੁੱਤ, ਘਰ-ਬਾਰ ਵੀ ਕਮਾਈਆਂ ਨਾਲ ਹੀ ਬਣਨਗੇ, ਜਦੋਂ ਤੇਰਾ ਪਿਓ ਕਮਾਈ ਨਹੀਂ ਕਰਦਾ, ਘਰ-ਬਾਰ ਆਪਣਾ ਕਿੱਥੋਂ ਬਣੂਗਾ? ਮੈਨੂੰ ਨਹੀਂ ਲੱਗਦਾ। ਬਸ ਪੁੱਤ, ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਤੈਨੂੰ ਬਾਹਰੋਂ ਉਠਾ ਦਾਂ, ਤੇਰੇ ਭਰਾ ਦਾ ਕੁਛ ਬਣ ਜੇ, ਬਸ ਫਿਰ ਚਾਹੇ ਰੱਬ ਮੈਨੂੰ ਚੱਕ ਹੀ ਲਵੇ, ਮੈਨੂੰ ਕੋਈ ਉਹ ਨਹੀਂ।
ਲੈ ਇਹ ਗੱਲਾਂ ਕਿਉਂ ਕਹਿੰਦੀ ਆ ਮੰਮੀ, ਤੇਰੇ ਬਿਨਾਂ ਕੌਣ ਹੈ, ਨਾ ਹੀ ਸਾਡਾ ਬਾਪੂ ਬਿਨਾਂ ਕੌਣ ਹੈ। ਜੇ ਬਾਪੂ ਨੂੰ ਕੁਛ ਹੋ ਗਿਆ ਫਿਰ ਵੀ ਧੱਕੇ ਖਾਵਾਂਗੇ, ਤੇਰਾ ਹੀ ਸਹਾਰਾ ਹੈ ਜਿਹੜਾ ਤੂੰ ਸਾਡਾ ਸੋਚਦੀ ਆ। ਬਾਪੂ ਤਾਂ ਦਾਰੂ ਪੀ ਕੇ ਡਿੱਗਿਆ ਰਹਿੰਦਾ।
ਹਾਂ ਪੁੱਤ, ਸੋਡੇ ਕਰਕੇ ਹੀ ਫਿਰਦੀ ਹਾਂ ਮੈਂ, ਨਹੀਂ ਮੈਨੂੰ ਕੀ ਲੋੜ ਸੀ, ਜਦੋਂ ਜੀ ਕਰਦਾ ਤੇਰਾ ਪਿਓ ਕੁੱਟ ਕੇ ਸੁੱਟ ਦਿੰਦਾ। ਮੈਂ ਬਸ ਚੱਲਦੀ ਵੀ ਇੱਕ ਸੋਡੇ ਕਰਕੇ ਆ ਵੀ ਚੱਲ ਮੇਰੇ ਦੋ ਜਵਾਕ ਨੇ, ਇਹ ਕਿੱਧਰ ਜਾਣਗੇ। ਕੋਈ ਨਾ ਪੁੱਤ, ਸੋਨੂੰ ਤਾਂ ਮੈਂ ਰੋਟੀ ਕਮਾ ਕੇ ਖਵਾਉਂਗੀ, ਸੋਨੂੰ ਥੋੜਾ ਮੈਂ ਲੋਕਾਂ ਦੇ ਹੱਥਾਂ ਕਨੀ ਝਾਕਣ ਦਿੰਦੀ ਆ। ਚੱਲ ਤੂੰ ਮੇਰਾ ਫਿਕਰ ਨਾ ਕਰਿਆ ਕਰ, ਮੈਂ ਜਾਨੀ ਆ, ਮੈਂ ਲੇਟ ਹੋਈ ਜਾਨੀ ਆ ਮੇਰੀ ਧੀਏ, ਐਵੇਂ ਫਿਕਰ ਨਾ ਕਰ, ਉੱਠ ਕੇ ਉਹ ਕਰ ਲੈ, ਰੋਟੀ ਬਣਾ ਲੈ ਤੇ ਮੈਂ ਕੱਪੜੇ ਧੋ ਲੂੰਗੀ ਆ ਕੇ।
ਕੋਈ ਨਾ, ਮੈਂ ਕਰ ਲੂੰਗਾ ਘਰ ਦਾ ਕੰਮ ਤਾਂ।
ਜੇ ਬਾਪੂ ਦਾਰੂ ਦੂਰੂ ਸਾਰਾ ਕੁਝ ਛੱਡ ਦੇ ਤਾਂ ਅਸੀਂ ਕਿੰਨੇ ਖੁਸ਼ ਰਹੀਏ। ਕੋਈ ਨਾ, ਚਾਹੇ ਕਿਰਾਏ ਤੇ ਘਰ ਆ, ਘਰ ਤਾਂ ਹੋਊਗਾ ਸਾਡਾ। ਜੇ ਬਾਪੂ ਦਾਰੂ ਦੂਰੂ ਵਧੀਆ ਰਹਿਣ ਲੱਗ ਜੇ ਸਾਡੇ ਨਾਲ, ਸਭ ਕੁਝ ਛੱਡ ਕੇ, ਲੜਾਈ ਝਗੜਾ ਸਾਰਾ ਖਤਮ ਹੋ ਜੇ ਸਾਡੇ ਘਰੋਂ। ਬਾਪੂ ਨੂੰ ਸਮਝਾਉਂਗੀ ਮੈਂ।
ਲੈ ਦੇਖ ਲੈ ਕਿੰਨਾ ਮਾੜਾ ਜ਼ਮਾਨਾ ਆ ਗਿਆ ਹੈ, ਜਵਾਕਾਂ ਨੂੰ ਤਾਂ ਬਾਹਰ ਭੇਜਣ ਦਾ ਕਿਸੇ ਕੰਮ ਹੀ ਨਹੀਂ ਹੈ। ਮਨਿੰਦਰ, ਆਹ ਦੇਖ ਆਪਣੇ ਬਠਿੰਡੇ ਦੀ ਖਬਰ, ਮਾਡਲ ਟਾਊਨ ਦੇ ਵਿੱਚ ਦੋ ਮੁੰਡੇ ਮਾਰਤੇ।
ਹਾਂਜੀ। ਕੀ ਦੇਖਾਂ? ਹਾਂ, ਕਾਹਤੋਂ?
ਪਤਾ ਨਹੀਂ ਕੀ ਆ ਦੀਵਾਲੀ ਦੇ ਪਟਾਕਿਆਂ ਪਿੱਛੇ ਲੜਾਈ ਹੋਈ ਸੀ ਹੈ।
ਓਹੋ,
ਕਹਿੰਦਾ ਮੇਰੇ ਨਹੀਂ ਪਟਾਕਾ ਛੱਡਤਾ ਤੁਸੀਂ। ਆਹ ਦੇਖ ਲੈ, ਖੁੰਦਕ ਦੇ ਵਿੱਚ ਆ ਕੇ 16 17 ਜਣਿਆਂ ਨੇ ਵੜਤੇ ਮਾਰਤੇ।
ਇਹ ਇੱਕ ਤਾਂ ਨਾ ਨਸ਼ੇ ਪੱਤੇ ਕਰਦੇ ਨੇ, ਪਤਾ ਹੀ ਨਹੀਂ ਲੱਗਦਾ।
ਆਹੋ, ਨਸ਼ੇ ਪੱਤੇ ਕਰਦੇ ਆ ਕਿ ਨਹੀਂ?
ਹੂੰ।
ਮੇਰੀ ਗੱਲ ਸੁਣ, ਉਹ ਕਿੱਥੇ ਗਿਆ ਛੋਟਾ?
ਹਾਂ,
ਆ ਗਿਆ ਸੀ ਰਾਤ?
ਆਇਆ ਨਹੀਂ ਉਹ।
ਕਿਉਂ? ਤੂੰ ਤਾਂ ਮੈਨੂੰ ਕਹਿੰਦੀ ਸੀ 10 ਵਜੇ ਨੂੰ ਆ ਜਾਊਗਾ, ਤੁਸੀਂ ਪੈ ਜਾਓ।
ਉਹ ਨਾ, ਉਹ ਤੁਸੀਂ ਸੌਂ ਗਏ ਸੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਉਹਦਾ ਫੋਨ ਆਇਆ ਸੀਗਾ ਮੇਰੇ ਕੋਲ, ਕਹਿੰਦਾ ਵੀ ਭਾਬੀ ਮੈਂ ਆਇਆ ਨਹੀਂ ਜਾਣਾ ਅੱਜ, ਕਹਿੰਦਾ ਵੀ ਲੇਟ ਹੋ ਗਏ।
ਹਾਂ, ਤੂੰ ਉਹਨਾਂ ਨੂੰ ਬਾਲਾ ਚੰਬਲਾ ਨਾ, ਠੀਕ ਹੈ? ਜਿਵੇਂ ਉਹ ਕਹਿ ਦਿੰਦਾ ਤੂੰ ਉਵੇਂ ਕਹਿ ਦਿੰਦੀ ਹੈ ਵੀ ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ, ਤੂੰ ਰਹਿ ਪਾ, ਫਿਰ ਕਿੱਡੀ ਗੱਲ ਹੋਊਗੀ।
ਉਹ ਫਿਰ
ਤੈਨੂੰ ਪਤਾ ਨਾ ਕਿਹੋ ਜਿਹੀਆਂ ਖਬਰਾਂ ਆਈ ਜਾਂਦੀਆਂ ਨੇ, ਕਿ ਤੈਨੂੰ ਮੈਂ ਜਾਣ ਕੇ ਸੁਣਾਈ ਹੈ ਖਬਰ। ਆਪਣੇ ਵਾਲੇ ਨੂੰ ਤੂੰ ਬਾਹਲਾ ਵਿਗਾੜੀ ਜਾਂਦੀ ਹੈ।
ਮੇਰੀ ਗੱਲ ਸੁਣੋ ਤੁਸੀਂ, ਉਹ ਕਹਿੰਦਾ ਵੀ ਭਾਬੀ ਹੁਣ ਜੇ ਰਾਤ ਨੂੰ ਮੈਂ ਲੇਟ ਆਉਂਗਾ ਤੇ ਕਹਿੰਦਾ ਲਾਈਟਾਂ ਪੈਣਗੀਆਂ ਸਾਹਮਣੇ, ਤੁਹਾਨੂੰ ਪਤਾ ਇੰਨੀ ਗੱਡੀ ਹਜੇ ਉਹਨੂੰ ਚਲਾਉਣੀ ਨਹੀਂ ਆਉਂਦੀ, ਐਵੇਂ ਕਿਸ ਦੇ ਵਿੱਚ ਮਾਰੂਗਾ।
ਜਾਂਦਾ ਕਿਉਂ ਆ? ਨਾ ਜਾਵੇ।
ਫਿਰ ਪਾਰਟੀ ਸੀਗੀ ਯਾਰ ਦੋਸਤਾਂ ਦੀ।
ਕਿ ਉੱਥੇ ਵੇਲਣੇ ਚ ਵਾਹ ਹੀ ਸੀਗੀ, ਉੱਥੇ ਜਾਣਾ ਪਊਗਾ। ਪਾਰਟੀ ਪਾਰਟੀ ਕੋਈ ਰਾਹ ਰਸਤੇ ਦੀ ਹੁੰਦੀ ਹੈ? 12 12 1 ਵਜੇ ਤੱਕ ਕਿਹੜੀਆਂ ਪਾਰਟੀਆਂ ਚੱਲਦੀਆਂ ਨੇ?
ਤੇ ਕੋਈ ਗੱਲ ਨਹੀਂ, ਤੁਹਾਨੂੰ ਪਤਾ ਮੰਮੀ ਡੈਡੀ ਤੋਂ ਬਾਅਦ ਹਨਾ ਉਹ ਕਿੰਨਾ ਅਪਸੈਟ ਜਿਹਾ ਰਹਿੰਦਾ ਸੀਗਾ। ਹੁਣ ਜੇ ਆਪਾਂ ਇੰਨੀ ਰੋਕ ਟੋਕ ਕਰਾਂਗੇ, ਐ ਸੋਚੂਗਾ ਵੀ ਜਿਵੇਂ ਅੱਜ ਮੇਰੇ ਮਾਂ ਪਿਓ ਜਿਉਂਦਾ ਹੁੰਦੇ ਤੇ ਮੈਨੂੰ ਕੋਈ ਰੋਕ ਟੋਕ ਨਾ ਕਰਦੇ, ਵੀ ਇਹ ਜਾਣ ਕੇ ਹੁਣ ਕਰਦੇ ਮੇਰੇ ਨਾਲ ਐਵੇਂ।
ਰੋਕ ਟੋਕ ਚਾਹੇ ਨਾ ਕਰੋ, ਠੀਕ ਹੈ, ਪਰ ਕੋਈ ਐ ਹੁੰਦਾ ਵੀ ਚੱਲ ਇੱਕ ਦਿਨ ਜਾ ਵੜਿਆ, ਮਹੀਨੇ ਦੇ ਵਿੱਚ 2 ਦਿਨ ਜਾ ਵੜਿਆ, ਠੀਕ ਹੈ। ਇਹਦਾ ਤਾਂ ਤੀਜੇ ਦਿਨ ਦਾ ਹੀ ਕੰਮ ਹੋ ਗਿਆ, ਲਵੀਰੇ ਹੀ ਫੜ ਲੈਣੇ ਤਾਂ ਹੈ।
ਫਿਰ ਮੇਰੀ ਗੱਲ ਸੁਣ, ਲਿਹਾਜ਼ ਕਿਹੜਾ ਕਿਸੇ ਇੱਕ ਨਾਲ ਆ, ਕਿੰਨੇ ਬੰਦਿਆਂ ਨਾਲ ਲਿਹਾਜ਼ ਆ ਇਹਦੀ ਹੈ।
ਇਹ ਲਿਆਜੇ ਮਰਵਾਉਂਦੀਆਂ ਨੇ।
ਬਾਕੀ ਸਾਰੇ ਵਧੀਆ ਨੇ, ਸਾਰੇ ਵਧੀਆ ਵਧੀਆ ਘਰੋਂ ਨੇ, ਕੋਈ ਜਿਹੜੇ ਇਹਦੇ ਨਾਲ ਦੇ ਨੇ ਕੋਈ ਖਾਂਦਾ ਪੀਂਦਾ ਨਹੀਂ ਹੈਗਾ ਐਵੇਂ ਹੈ, ਸਾਰੇ ਇੱਜ਼ਤਦਾਰ ਘਰ ਦੇ ਮੁੰਡੇ ਨੇ।
ਆਹੋ,
ਹੁਣ ਆਪਾਂ ਤੁਸੀਂ ਵੀ ਤਾਂ ਜਾਣਦੇ ਹੋ ਸਭ ਨੂੰ।
ਪਹਿਲਾਂ ਪਹਿਲਾਂ ਯਾਰ, ਪਹਿਲਾਂ ਪਹਿਲਾਂ ਹੀ ਸਾਰੇ ਵਧੀਆ ਲੱਗਦੇ ਹੁੰਦੇ ਆ ਮਨਿੰਦਰ, ਠੀਕ ਹੈ ਨਾ? ਬਾਅਦ ਦੇ ਵਿੱਚ ਪਤਾ ਲੱਗਦਾ ਵੀ ਜਦੋਂ ਵਿੱਚੋਂ ਕੋਈ ਗੱਲ ਹੋਰ ਨਿਕਲ ਆਉਂਦੀ ਹੁੰਦੀ ਹੈ। ਤੈਨੂੰ ਪਤਾ ਨਹੀਂ ਮੇਰੇ ਕਿੰਨੀ ਲਿਆਈ ਸੀਗੀ, ਛੱਡ ਨਹੀਂ ਦਿੱਤੇ ਬਾਅਦ 'ਚ ਸਾਰੇ, ਦੋ ਤਿੰਨ ਰਹਿ ਜਾਂਦੇ ਆ ਪਿੱਛੇ ਬਾਅਦ ਚ ਤਾਂ।
ਚਲ ਮੈਂ ਸਮਝਾਉਣੀ ਹੁੰਨੀ ਆ ਉਹਨੂੰ ਬਹੁਤ, ਬਾਕੀ ਹੌਲੀ ਹੌਲੀ ਹਟ ਜੂਗਾ ਹੈ, ਆਪ ਹੀ ਹਟ ਜੂਗਾ ਹੌਲੀ ਹੌਲੀ ਐਵੇਂ।
ਆ ਲਿਆ ਕੇ ਇੱਥੇ ਬੰਨਤੀ ਹੈ, ਸਾਂਭਦਾ ਨਹੀਂ ਕਰਦਾ ਨੀਗਾ।
ਐਂ ਤਾਂ ਮੈਨੂੰ ਤਪਾ ਰੱਖਿਆ, ਸੱਚੀ ਸੌਂ ਲੱਗੇ ਮੈਂ ਤਾਂ ਇੰਨੀ ਤਪੀ ਹੋਈ ਆ। ਜੇ ਤੈਨੂੰ ਪਿੰਜਰੇ 'ਚ ਤਾੜ ਦੇਣੀ ਆ ਤਾਂ ਇਹ ਪਿੰਜਰੇ 'ਚ ਨਹੀਂ ਬਹਿਣਾ, ਜੇ ਇਹਨੂੰ ਬਾਹਰ ਛੱਡ ਦੇਣੀ ਆ, ਬਾਹਰ ਇਹ ਇੱਕ ਮਿੰਟ ਨਹੀਂ ਟਿਕਦੀ। ਮੇਰੇ ਤਾਂ ਅੱਧਾ ਸਿਰ ਨਾ ਸਵੇਰ ਦਾ ਇਹਨੇ ਦੁਖਣ ਲਾਤਾ।
ਉਹੀ ਤਾਂ ਗੱਲ ਆ, ਤੂੰ ਗੱਲ ਨਹੀਂ ਸਮਝਦੀ, ਠੀਕ ਹੈ? ਉਹਨੂੰ ਖਰਚੇ ਤੋਂ ਰੋਕਣਾ ਤਾਂ ਕੀ ਹੈ, ਖਰਚੇ ਦਾ ਹੋਰ ਖਾਊ ਬੜਾ ਕਰੀ ਜਾਂਦਾ। 5-6 ਹਜ਼ਾਰ ਰੁਪਏ ਮਹੀਨੇ ਦਾ ਖਰਚਾ ਇਹਦਾ ਹੋ ਗਿਆ, ਠੀਕ ਹੈ? ਗੱਡੀ ਦਾ ਖਰਚਾ ਆ ਗਿਆ 5-6 ਹਜ਼ਾਰ ਰੁਪਇਆ, ਠੀਕ ਹੈ?
ਲੈ ਕਾਗਜ਼ ਖਾਈ ਜਾਂਦੀ ਆ ਹੁਣ।
ਉੱਤੋਂ ਆਹ ਦੇਖ ਲੈ ਜਿਹੜਾ ਹੈਰਾਨ ਕਰਦੀ ਆ ਇਹ ਅਲੱਗ।
25-30 ਹਜ਼ਾਰ ਰੁਪਇਆ ਖਰਚਾ ਕਰਤਾ ਵਾ ਤੂੰ ਮਹੀਨੇ ਦਾ, ਤੂੰ ਚਮਲਾ ਚਮਲਾ ਕੇ ਇਹਨਾਂ ਦੱਸ ਮੈਂ ਕਿੱਥੋਂ ਦੇਊਂਗਾ? ਮੇਰੇ ਕੀ ਦੱਸ ਕੰਪੈਨਾਂ ਚੱਲਦੀਆਂ ਨੇ।
ਚਲੋ ਕੋਈ ਨਾ, ਫਿਰ ਕੀ ਹੋ ਗਿਆ, ਉਹਦੇ ਸ਼ੌਂਕ ਨੇ, ਕਰ ਲੈਣ ਦੋ ਪੂਰੇ।
ਸ਼ੌਂਕ ਨੇ ਨਾਲੇ ਨਾ, ਜੇ ਬਾਪੂ ਹੁੰਦਾ ਦੱਸ ਕੀ ਏਡੇ ਸ਼ੌਂਕ ਪੂਰੇ ਕਰ ਦਿੰਦਾ ਉਹਦੇ ਹੈ?
ਤੇ ਬਾਪੂ ਕਿਉਂ ਨਾ ਸ਼ੌਂਕ ਪੂਰੇ ਕਰਦਾ? ਤੁਹਾਡਾ ਕੋਈ ਸ਼ੌਂਕ ਰਹਿਣ ਦਿੱਤਾ ਸੀ ਬਾਪੂ ਨੇ ਕਦੇ?
ਗੱਲ ਸਮਝ ਲੈ ਮੇਰੀ, ਮਾਂ ਪਿਓ ਕਦੇ ਵੀ ਇੰਨੇ ਮਹਿੰਗੇ ਮਹਿੰਗੇ ਸ਼ੌਂਕ ਜਵਾਕਾਂ ਦੇ ਪੂਰੇ ਨਹੀਂ ਕਰਦੇ ਹੁੰਦੇ। ਇਹ ਸ਼ੌਂਕ ਨਾ ਆਪ ਕਮਾ ਕੇ ਆਪ ਫਿਰ ਉਦੋਂ ਬਾਅਦ ਚ ਪੂਰੇ ਕਰੇ ਜਾਂਦੇ ਹੁੰਦੇ ਆ।
ਜੀ ਮੇਰੀ ਗੱਲ ਸੁਣ, ਜਦੋਂ ਵਿਆਹ ਹੈ ਗਿਆ ਹਨਾ, ਉਦੋਂ ਇਹਦੀ ਕਬੀਲਦਾਰੀ ਪੈ ਜੂਗੀ ਇਹਦੇ ਸਿਰ ਤੇ।
ਹਾਂ,
ਆਪਾਂ ਇਹਦੀ ਕਬੀਲਦਾਰੀ 'ਚ ਜਮਾਂ ਨਹੀਂ ਬੋਲਦੇ, ਜਿਵੇਂ ਮਰਜ਼ੀ ਕਰੀ ਜਾਵੇ। ਹੁਣ ਮਾਂ ਪਿਓ ਤੋਂ ਬਾਅਦ ਆਪਾਂ ਹੀ ਇਹਦੇ ਮਾਂ ਪਿਓ ਆ, ਹੋਰ ਦੱਸ ਕੌਣ ਆ ਉਹਦਾ? ਕੋਈ ਨਹੀਂ ਹੈਗਾ ਨਾ।
ਤੇ ਫਿਰ ਮੈਂ ਤਾਂ ਜਵਾਕਾਂ ਵਾਂਗੂ ਪਾਲਦਾ, ਮੈਂ ਤਾਂ ਕੇਅਰ ਵੀ ਕਰਦਾ ਉਹਦੀ, ਮੈਨੂੰ ਫਿਕਰ ਹੁੰਦੀ ਹੈ ਫੇਰ ਹੀ ਪੁੱਛਦਾਗਾ, ਨਹੀਂ ਮੈਨੂੰ ਕੀ ਲੋੜ ਹੈ? ਹੈਂ, ਤੈਨੂੰ ਪਤਾ ਤਾਂ ਹੈਗਾ ਗਾ, ਸਾਰੇ ਪਿੰਡ ਦੇ ਵਿੱਚ ਨਾ ਆਪਣੀ ਪੂਰੀ ਐ ਸਲਾਂਘਾ ਹੁੰਦੀ ਹੈ ਵੀ ਇਹ ਦੇਖ ਲੈ ਇਹਨਾਂ ਦੋਵਾਂ ਭਰਾਵਾਂ ਦੇ ਵਿੱਚ ਕਿੰਨਾ ਪਿਆਰ ਹੈ, ਤੇ ਮੈਨੂੰ ਫਿਕਰ ਵੀ ਉਹਦੀ ਉਹਨੂੰ ਵੱਧ ਹੁੰਦੀ ਹੈ। ਤੇ ਉਹਨੇ ਕਦੇ ਦੇਖ ਲੈ ਕਦੇ ਪੁੱਛਿਆ ਵੀ ਬਾਈ ਤੇਰਾ ਕੋਈ ਕੰਮ ਰਹਿੰਦਾ ਤਾਂ ਮੈਂ ਕਰਵਾ ਦੇਣਾ ਤੇਰੇ ਨਾਲ? ਹੈਂ ਬਈ ਇਧਰਲੇ ਪਾਸੇ ਮੈਂ ਆਟਾ ਸਿੱਟਣ ਵੀ ਨਹੀਂ ਜਾਂਦਾ ਚੱਕੀ ਤੇ, ਹੋਰ ਤਾਂ ਬਾਹਲੀ ਦੱਸ ਦੇਖ ਲੈ।
ਚਲੋ ਕੋਈ ਗੱਲ ਨਹੀਂ, ਅੱਜ ਆਊਗਾ ਨਾ, ਚੰਗੀ ਤਰ੍ਹਾਂ ਕੰਨ ਖਿੱਚੂੰਗੀ ਉਹਦੇ। ਹਾਂ, ਮੈਂ ਕਹੂੰਗੀ ਤੂੰ ਉਹਦੇ ਵੀਰੇ ਨਾਲ ਕੰਮ ਕਿਉਂ ਨਹੀਂ ਕਰਾਉਂਦਾ?
ਹਾਂ ਖਿੱਚੇ
ਕੋਈ ਗੱਲ ਨੀ, ਚੰਗੀ ਤਰ੍ਹਾਂ ਕੰਨ ਖਿੱਚੂੰਗੀ, ਘਰੇ ਰੱਖਿਆ ਕਰੂੰਗੀ ਉਹਨੂੰ, ਕਿਤੇ ਨਹੀਂ ਬਾਹਰ ਜਾਣ ਦਿੰਦੀ। ਤੁਸੀਂ ਦੇਖੀ ਜਾਓ, ਸਾਰੇ ਕੰਮ ਕਰਾਊਗਾ ਤੁਹਾਡੇ ਨਾਲ। ਤੁਸੀਂ ਨਾ ਉਹਨੂੰ ਕੁਛ ਕਹੋ, ਮੈਂ ਆਪੇ ਕਹੂੰਗੀ। ਤੁਸੀਂ ਵੇਖਿਓ ਅੱਜ ਉਹਦੀ ਕਲਾਸ ਲਾਉਂਦੀ ਮੈਂ ਆਏ ਦੀ। ਮੈਂ ਕਹੂੰਗੀ ਤੂੰ ਕਹਿ ਕੇ ਕੀ ਜਾਣਾ ਤੇ ਆ ਕੇ ਘਰੇ ਕੀ ਕਹਿਣਾ ਤੂੰ।
ਤੇ ਫਿਰ ਇਹੀ ਤੈਨੂੰ ਮੈਂ ਕਹਿਣਾ ਵੀ ਇੰਨਾ ਕੁ ਤਾਂ ਸਮਝਾਈ ਦਿਆ ਕਰ ਉਹਨੂੰ, ਠੀਕ ਆ?
ਹਾਂ, ਕੋਈ ਗੱਲ ਨਹੀਂ, ਅੱਜ ਜਦੋਂ ਆਊਗਾ ਨਾ।
ਉਹ ਕਿਉਂ ਐਵੇਂ ਮੈਨੂੰ ਟੈਨਸ਼ਨ ਪਾਉਣੇ ਹੋ? ਇਹੀ ਮੈਂ ਕੰਮ ਤੇ ਜਾਣਾ ਉੱਥੇ ਮੈਨੂੰ ਇਹੀ ਫਿਕਰ ਉੱਥੇ ਲੱਗਿਆ ਰਹਿੰਦਾ ਬਾਅਦ ਚ। ਹੈਂ, ਮੈਨੂੰ ਲੋਕ ਕਹਿਣਗੇ ਪਿਓ ਹੈ ਨਹੀਂ ਸੀ, ਮਾਂ ਹੈ ਨਹੀਂ ਸੀ, ਭਰਾ ਨੇ ਦੇਖ ਲਿਆ ਵੀ ਆਪਦਾ ਸ਼ਰੀਕ ਹੀ ਸਮਝ ਲਿਆ ਵੀ ਇਹਦੇ ਵਾਸਤੇ ਕੁਝ ਨਹੀਂ ਕੀਤਾ।
ਉਹ ਸ਼ਰੀਕ ਆਪਣਾ ਆਪਣਾ ਤਾਂ ਆਪਦਾ, ਕੋਈ ਗੱਲ ਨਹੀਂ, ਉਹਨੂੰ ਸਮਝਾਉਂਗੀ। ਤੂੰ ਜਮਾਂ ਫਿਕਰ ਨਾ ਕਰੋ, ਇਦੋਂ ਮੁੜ ਕੇ ਨਹੀਂ ਇਹੋ ਜਿਹੀ ਹਰਕਤ ਕਰਦਾ, ਜਮਾਂ ਨਹੀਂ ਘਰੋਂ ਬਾਹਰ ਜਾਣ ਦਿੰਦੀ ਇਹਨੂੰ ਮੈਂ।
ਚੱਲ ਚੰਗਾ, ਹੁਣ ਉਹਨੂੰ ਫੋਨ ਕਰ ਦੇ, ਕਹਿ ਦੇ ਵੀ ਘਰੇ ਆ ਜਾਊਗਾ, ਰੋਟੀ ਪਾਣੀ ਖਾ ਲੂਗਾ।
ਲੈ ਮੈਂ ਫੋਨ ਲਾਵਾਂ। ਤੁਸੀਂ ਬਹਿ ਜਾਓ, ਮੈਂ ਤੁਹਾਨੂੰ ਰੋਟੀ ਫੜਾ ਦਿੰਦੀ ਹਾਂ ਉਹਨੇ। ਤੁਸੀਂ ਬਹਿ ਜਾਓ, ਕੋਈ ਨਾ, ਅੰਦਰ ਜਾ ਕੇ ਮੈਂ ਕਰ ਲੈਂਦੀ ਹਾਂ ਗੱਲ।
ਚੱਲ ਚੰਗਾ ਕੋਈ ਨਹੀਂ, ਹੁਣ ਉਹਨੂੰ ਫੋਨ ਕਰ ਦੇ ਵੀ ਆ ਜਾਊਗਾ ਘਰੇ, ਬਹੁਤ ਟਾਈਮ ਹੋ ਗਿਆ, ਸਾਰੀ ਰਾਤ ਬਾਹਰ ਹੀ ਆ, ਹੁਣ ਤਾਂ ਆ ਜੇ ਘਰੇ, ਹੁਣ ਦੇਖ ਲੈ 10 ਵੱਜ ਗਏ।
ਕਰਦੀ ਹਾਂ ਮੈਂ। ਤੁਸੀਂ ਰੋਟੀ ਖਾ ਲਓ, ਮੈਂ ਕਰ ਦਿੰਦੀ ਹਾਂ ਫੋਨ ਉਹਨੂੰ।
ਮੇਰੇ ਤਾਂ ਬਸ ਪੈਕ ਕੀਤੀ ਪਈ ਰੋਟੀ, ਉਹ ਲਿਆ ਦੇ ਬਸ, ਉੱਥੇ ਕੰਮ ਤੇ ਜਾ ਕੇ ਖਾ ਲੂੰਗਾ।
ਲਿਆ ਦਿੰਦੀ ਹਾਂ, ਕੋਈ ਗੱਲ ਨੀ, ਮੈਂ ਕਰ ਨਹੀਂ ਨਹੀਂ, ਮੈਂ ਕਰਦੀ ਹਾਂ ਫੋਨ, ਤੁਸੀਂ ਨਾ ਲਾਇਓ, ਮੈਂ ਕਰੂੰ ਕੋਈ ਨਾ ਉਹਨੂੰ ਫੋਨ।
ਕਿ ਮੈਂ ਲਾਵਾਂ ਫੋਨ ਉਹਨੂੰ? ਮੈਨੂੰ ਤੂੰ ਰਾਤ ਵੀ ਗੱਪ ਮਾਰਤਾ, ਤੇ ਹੁਣ ਜੇ ਨਾ ਸਮਝਾਇਆ ਨਾ ਅੱਜ ਦੇਖ ਲਈ ਫਿਰ।
ਨਹੀਂ ਨਹੀਂ, ਕਰੂੰਗੀ ਫੋਨ, ਸਮਝਾਉਂਗੀ, ਕੰਨ ਖਿੱਚੂੰਗੀ ਉਹਦੇ ਆਏ ਦੇ ਮੈਂ।
ਹਾਂ ਖਿੱਚਦੀ ਖਿੱਚਦੀ, ਨਾਲੇ ਉਹਨੂੰ ਐਂ ਕਹਿ ਦੀ ਕਿ ਬਾਈ ਤੇਰਾ ਗੁੱਸੇ ਹੁੰਦਾ ਸੀ, ਇਹਨੂੰ ਜੇ ਸਾਹਮਣਾ ਤਾਂ ਸਾਹਮਣਾ, ਨਹੀਂ ਮੈਂ ਜਾ ਕੇ ਵੇਚ ਆਉਂਗਾ।
ਹਾਂ, ਕਿਹੋ ਜਿਹੇ ਜਾਨਵਰ ਨਾਲ ਕਾਹਦਾ ਗੁੱਸਾ ਤੁਹਾਡਾ ਹੈ? ਹੈਂ? ਇਹ ਵਿਚਾਰੀ ਕੀ ਕਹਿੰਦੀ ਹੈ ਤੁਹਾਨੂੰ? ਉਹੀ ਲੱਗੇ ਪਏ, ਤੁਸੀਂ ਕੰਮ ਤੇ ਵਗ ਜਾਓ ਆਪਦਾ।
ਜਾ ਲਿਆ ਰੋਟੀ, ਫੇਰ ਹੀ ਜਾਊਂਗਾ।
ਸੱਚ ਨਹੀਂ ਜਵਾਕ ਦਾ ਕਮਾਲ ਹੋ ਗਿਆ।
ਛੱਤ ਤੇ ਡਲੇ ਡੁਲੇ ਜੇ ਨਾ ਹੀ ਸਿੱਟ ਦਿੰਦੇ।
ਧੁੱਪ ਜੀ ਬਾਹਲੀ ਹੋ ਗਈ ਹਨਾ ਕਾਲਡੀ ਹੁਣ ਤਾਂ।
ਹੋਰ ਕਿੱਥੋਂ ਆਇਆ?
ਕੀ ਕਰੀ ਜਾਂਦੇ ਆ? ਇੱਥੋਂ ਹੀ ਆਇਆ, ਵਿਹਲਾ ਤੁਰਿਆ ਫਿਰਦਾ।
ਕੁਛ ਨਹੀਂ, ਆ ਡਲੇ ਚ ਦੇਖ ਕਿਵੇਂ ਸੁੱਟ ਰੱਖਿਆ, ਛੱਤ ਸੰਭਰ ਰਹੀ ਆ ਮੈਂ ਤਾਂ।
ਹੂੰ, ਅੱਛਾ।
ਹਾਂ।
20 ਰੁਪਏ ਦੇ ਦੇ।
ਕੀ ਕਰਨੇ ਆ?
ਮੈਗੀ ਖਾ ਕੇ ਆਉਣੀ ਸੀ।
ਖਾ ਕੇ ਆਉਣੀ
ਦੇਖ ਕੇ ਮਗਰ ਨਾ ਡਿੱਗ ਪਈ।
ਨਾ, ਹੁਣ ਤੂੰ ਤਾਂ ਡਿੱਗਦਾ ਹੀ ਨਹੀਂ ਹਨਾ।
ਮੈਂ ਤਾਂ ਸ਼ਕਤੀਮਾਨ ਉੱਡ ਜੂੰਗਾ।
ਹੂੰ।
ਮੈਨੂੰ 20 ਰੁਪਏ ਦੇ।
ਹੈ ਹੀ ਨਹੀਂ ਮੇਰੇ ਕੋਲ, ਮੈਂ ਕਿੱਥੋਂ ਦਵਾਂ?
ਦੇ ਦੇ ਹੁਣ ਕਿ ਤੇਰੇ ਕੋਲ ਗੱਪ ਮਾਰਦੀ ਆ।
ਸੱਚੀ ਹੈ ਨਹੀਂ। ਨਹੀਂ, ਬਾਪੂ ਤੋਂ ਲੈ ਲੈਣਾ, ਬਾਪੂ ਕੋਲ ਹੋਣਗੇ ਖੁੱਲੇ ਪੈਸੇ।
ਬਾਪੂ ਕਿੱਥੇ ਦਿੰਦਾ? ਤੈਨੂੰ ਪਤਾ ਤਾਂ ਹੈ, ਦਿਨ ਰਾਤ ਉਹਨੇ ਇੱਕ ਕਰ ਛੱਡੀ ਹੈ ਸ਼ਰਾਬ ਪੀ ਪੀ, ਸਾਰੇ ਪੈਸੇ ਉਹਦੇ ਤੇ ਲਾਈ ਜਾਊਗਾ।
ਕਿਉਂ? 20 ਰੁਪਏ ਤਾਂ ਦੇ ਹੀ ਸਕਦਾ ਬਾਪੂ, ਹੁਣ ਕਬੀਲਦਾਰੀ ਤਾਂ ਮਾਂ ਚਲਾਈ ਜਾਂਦੀ ਹੈ ਘਰ ਤਾਂ।
ਬਾਪੂ ਕਿੱਥੇ 20 ਰੁਪਏ ਦਿੰਦਾ? ਤੈਨੂੰ ਪਤਾ ਤਾਂ ਹੈ ਬਾਪੂ ਦਾ ਤਾਂ। ਜੋ ਤੋਂ 20 ਰੁਪਏ ਲੈਣੇ ਹੁੰਦੇ ਮੈਂ ਲੈਣਾ ਹੁੰਦਾ ਤਾਂ ਫਿਰ ਤੈਨੂੰ ਕਿਉਂ ਕਹਿੰਦਾ?
ਫਿਰ ਮੈਂ ਇਹ ਕਹਿੰਦੀ ਮੇਰੇ ਕੋਲ ਤਾਂ ਹੈ ਨਹੀਂ, ਸੱਚੀ ਕਹਿੰਦੀ ਆ।
ਹੈਗੇ ਆ ਤੇਰੇ ਕੋਲ, ਜਾਣ ਕੇ ਨੀ ਦਿੰਦੀ।
ਲੈ ਤੂੰ ਕਦੋਂ ਦੇਖ ਲੈ ਮੇਰੇ ਕੋਲ?
ਅੱਛਾ, ਬੇਬੇ ਵਾਲੇ ਸੀਗੇ, ਉਹਨਾਂ ਚ ਦੇ ਦੇ।
ਹਾਂ ਫਿਰ। ਹਾਂ, ਤੂੰ ਪੈਸੇ ਲੈ ਕੇ ਮੇਰੇ ਤੋਂ ਮੈਗੀ ਖਾ ਲਈ, ਬਾਅਦ ਚ ਬੇਬੇ ਦੇ ਮੈਂ ਗਾਲਾਂ ਖਾਈ ਜਾਊਂਗੀ, ਚੰਗਾ?
ਦੇ ਦੇ 20 ਰੁਪਏ ਆ।
ਨਹੀਂ ਨਹੀਂ, ਉਹਨਾਂ ਚ ਨਹੀਂ ਦੇਣੇ। ਹਾਂ, ਤੈਨੂੰ ਪਤਾ ਨਹੀਂ ਕਿਉਂਕਿ ਦਿਨ ਰਾਤ ਬੇਬੇ ਖੱਪਦੀ ਹੈ, ਲੋਕਾਂ ਦੇ ਘਰੇ ਕੰਮ ਕਰਦੀ ਹੈ, ਹੈਂ ਆਪਣੇ ਪਿੱਛੇ, ਤੇ ਅੱਛਾ ਆਪਾਂ ਬਾਅਦ ਚ ਐ ਉਡਾਈ ਜਾਈਏ।
ਤਾਂ ਦੇ ਦੇ ਫਿਰ ਵੀ 20 ਰੁਪਏ ਨਾਲ ਕੀ ਹੁੰਦਾ?
ਬਹੁਤ ਕੁਛ ਹੁੰਦਾ। ਐਂ ਕਰ, ਰੋਟੀ ਬਣੀ ਪਈ ਹੈ, ਮੈਂ ਸਬਜ਼ੀ ਬਹੁਤ ਸਵਾਦ ਬਣਾਈ, ਉਹ ਖਾ ਲਾ।
ਮੈਂ ਨਹੀਂ ਖਾਣੀ।
ਰੋਟੀ ਕਿਉਂ ਨਹੀਂ ਖਾਣੀ?
ਮੈਂ ਤਾਂ ਮੈਗੀ ਖਾਣੀ ਆ।
ਯਾਰ ਫਤਿਹ, ਐ ਨਾ ਕਰਿਆ ਕਰ ਵੀਰੇ, ਤੂੰ ਗੱਲ ਗੱਲ ਤੇ ਜਿੱਦ ਵਾਲੀ ਕਰਦਾ, ਨਾਲ ਤੈਨੂੰ ਸਾਰਾ ਪਤਾ ਆਪਣੇ ਘਰ ਦਾ, ਫਿਰ ਵੀ ਐ ਥੋੜੀ ਹੁੰਦਾ।
ਕਿੱਥੋਂ ਯਾਰ ਭੁੱਖੇ ਨੰਗਾਂ ਦੇ ਘਰਾਂ ਪੈਦਾ ਹੋ ਗਿਆ।
ਆਹੋ, ਅੱਛਾ ਮੇਰਾ ਜੀ ਕਰਦਾ ਸੀ ਹਨਾ, ਮੰਮੀ ਦਾ ਜੀ ਕਰਦਾ ਸੀ ਸਾਰਾ ਕੁਝ ਵੇਚਣ ਨੂੰ ਹਨਾ, ਵੀ ਹਾਂ ਆਪਾਂ ਇੱਥੇ ਆ ਕੇ ਗਰੀਬੀ 'ਚ ਰਹਿਣ ਲੱਗੀਏ, ਘਰਾਂ 'ਚ ਕੰਮ ਕਰੀਏ ਹਨਾ।
ਚੰਗਾ ਘਰ ਸੀਗਾ ਆਪਦਾ, ਵੇਚ ਵਾਚ ਕੇ ਖਾ ਗਿਆ ਬਾਪੂ, ਦਾਰੂਆਂ ਪੀ ਗਿਆ। ਹੁਣ ਕਿਰਾਏ ਦੇ ਘਰਾਂ ਤੇ ਆ ਗਏ।
ਚਲੋ ਤਾਂ ਜਿਹੜਾ ਕੁਝ ਕਰਨਾ ਸੀ ਬਾਪੂ ਨੇ ਕਰਤਾ। ਮੈਂ ਤਾਂ ਬਾਪੂ ਨੂੰ ਕਹਿੰਦੀ ਆ ਵੀ ਸਭ ਕੁਝ ਛੱਡ ਦੇ, ਵਧੀਆ ਆਪਾਂ ਹਨਾ ਘਰ 'ਚ ਕਲੇਸ਼ ਮੁੱਕ ਜੂਗਾ। ਬਾਪੂ ਤਾਂ ਗੱਲ ਨੂੰ ਸਮਝਦਾ ਨਹੀਂ ਜੇ ਮੰਮੀ
ਜੋ ਗੱਲ ਤਾਂ ਬੇਬੇ ਦੀ ਮੰਨਦਾ, ਤੇਰੀ ਕਿੱਧਰੋਂ ਮੰਨ ਲਊ?
ਉਹੀ ਤਾਂ ਗੱਲ ਆ, ਮੰਮੀ ਸਮਝਾਉਂਦੀ ਆ ਤੇ ਫਿਰ ਕੁੱਟਣ ਲੱਗ ਜਾਂਦਾ ਬਾਪੂ, ਤੇ ਇਸ ਨਾਲੋਂ ਤਾਂ ਫਿਰ ਠੀਕ ਹੀ ਆ, ਮੰਮੀ ਆਪਦਾ ਕੰਮ ਕਰੀ ਜਾਂਦੀ ਆ, ਬਾਪੂ ਦਾਰੂ ਪੀ ਕੇ ਬਸ ਪਿਆ ਰਹਿੰਦਾ।
ਹੂੰ, ਚੱਲ ਮੈਂ ਤਾਂ ਬਸ ਕਿੱਥੋਂ ਮੈਨੂੰ ਉਹ ਕਰਨਾ ਵਾ।
ਮੇਰਾ ਵੀ ਜੀ ਕਰਦਾ ਆਪਣੇ ਕੋਲ ਸਾਰਾ ਕੁਝ ਹੋਵੇ, ਘਰ ਬਾਰ ਹੋਵੇ, ਵਾਧੂ ਪੈਸਾ ਹੋਵੇ, ਜਿਹੜਾ ਜੀ ਕਰੇ ਆਪਾਂ ਉਹ ਖਾਈਏ, ਪਰ ਮਜਬੂਰੀ ਹੈ ਨਾ ਆਪਣੀ ਵੀ।
ਮਜਬੂਰੀ ਤੁਹਾਡੀ ਤਾਂ ਮਜਬੂਰੀ ਕਦੇ ਹਟੀ ਨਹੀਂ ਗਈ। ਮੈਨੂੰ ਤਾਂ ਮੈਗੀ ਖਾਣ, ਮੈਂ ਤਾਂ ਐਂ ਸੀਗਾ ਪੈਸੇ ਦੇ ਦੇਣਗੇ, ਮੈਂ ਕਿਹਾ ਮੈਗੀ ਖਾ ਕੇ ਆਉਣਾ।
ਹੁਣ ਕਿਹਦੇ ਚੱਕ ਕੇ ਲਿਆਦਾ ਮੈਂ ਪੈਸੇ ਜਦੋਂ ਹੈ ਹੀ ਨਹੀਂ? ਜਿੱਦ ਨਾ ਕਰਿਆ ਕਰ ਮੇਰੇ ਨਾਲ ਗੱਲ ਗੱਲ ਤੇ।
ਤੈਨੂੰ ਆਖੀ ਤਾਂ ਜਾਂਦਾ ਬੇਬੇ ਕੋਲੇ ਆ ਗਿਆ, ਦੇ ਦੇ।
ਜਦੋਂ ਮੰਮੀ ਆ ਗਈ, ਮੰਮੀ ਤੋਂ ਲੈ ਲਈ, ਮੇਰੇ ਤੋਂ ਨਾ ਮੰਗਿਆ ਕਰ।
ਕਿੱਥੋਂ ਭੁੱਖੇ ਮੰਗੇ ਘਰਾਂ ਦੇ ਹੋ ਗਿਆ। ਵਧੀਆ ਅਮੀਰ ਘਰ ਦੇ ਪੈਦਾ ਹੁੰਦਾ ਤੇ ਵਧੀਆ ਪੈਸਾ ਹੁੰਦਾ, ਗੱਡੀਆਂ ਹੁੰਦੀਆਂ, ਕੋਈ ਕੁਛ ਹੁੰਦਾ ਸੀਗਾ।
ਕੌਣ ਸਮਝਾਵੇ, ਇਹ ਤਾਂ ਆਪਦੀ ਜਿੱਦ ਨੂੰ ਲੈ ਕੇ ਬਹਿ ਜਾਂਦਾ ਹੈ। ਮੇਰਾ ਕੀ ਜੀ ਨਹੀਂ ਕਰਦਾ ਵੀ ਤੂੰ ਮੇਰੇ ਤੋਂ ਪੈਸੇ ਮੰਗੇ ਤੈਨੂੰ ਮੈਗੀ ਬਣਾ ਕੇ ਦੇਵਾਂ, ਪਰ ਕਿਤੇ ਨਾ ਕਿਤੇ ਤਾਂ ਕੁਛ ਤਾਂ ਸੋਚ ਕੇ ਤਾਂ ਨਾ ਕੀਤੀ ਹੈ ਮੈਂ। ਜੇ ਪੈਸੇ ਜੋੜਾਂਗੇ ਫੇਰ ਹੀ ਕੁਛ ਨਾ ਕੁਛ ਬਣੂਗਾ ਆਪਦਾ। ਪਰ ਇਹ ਨਹੀਂ ਸਮਝਦਾ, ਇਹ ਤਾਂ ਹਜੇ ਜਵਾਕ ਹੈ, ਇਹਨੂੰ ਹੌਲੀ ਹੌਲੀ ਸਮਝ ਆਊਗੀ। ਮੰਮੀ ਨੂੰ ਕਹੂੰਗੀ ਵੀ ਇਹਨੂੰ ਸਮਝਾ ਬਿਠਾ ਕੇ। ਕੰਮ ਕਰਾਂ ਆਪਦਾ, ਬੋਕਰ ਚੱਕ ਕੇ ਲਿਆਵਾਂ।
ਭਾਬੀ ਕਿੱਥੇ ਗਈ ਭਾਬੀ?
ਇੱਧਰ ਆ ਜਾ। ਆ ਗਿਆ ਮੈਨੂੰ ਲੱਗਦਾ।
ਕਿੱਧਰੋਂ?
ਇੱਧਰ ਆ ਕਮਰੇ
ਮੇਰੀ ਪਿਆਰੀ ਭਾਬੀ ਕਿਵੇਂ ਐ?
ਮੂਹਰੇ ਪਹਿਲਾਂ ਬੈਠ ਨਾ।
ਹਾਂ,
ਮੈਨੂੰ ਦੱਸਿਆ ਨੀ ਰਾਤ ਤੂੰ ਆਉਂਦਾ ਨਹੀਂ।
ਵੀਰੇ ਨੂੰ ਕੀ ਕਿਹਾ?
ਕੀ ਕਿਹਾ ਵੀਰੇ ਨੂੰ? ਫਿਰ ਤੁਹਾਨੂੰ ਤੇਰੇ ਵੀਰੇ ਨੂੰ ਕਹਿਣਾ ਹੀ ਸੀ, ਗੱਪ ਮਾਰਨਾ ਹੀ ਪੈਣਾ ਸੀਗਾ। ਮੈਂ ਕਿਹਾ ਮੈਨੂੰ ਫੋਨ ਕਰਤਾ ਸੀਗਾ ਰਾਤ ਉਹਨੇ। ਮੈਂ ਕਿਹਾ ਉਹ ਕਹਿੰਦਾ ਵੀ ਲੇਟ ਹੋ ਗਿਆ, ਗੱਡੀ ਮੇਰੇ ਤੋਂ ਚੱਲਣੀ ਨਹੀਂ।
ਹਾਂ, ਚੱਲ ਵਧੀਆ ਕੀਤਾ।
ਹਾਂ ਵਧੀਆ ਕੀਤਾ, ਤੂੰ ਤਾਂ ਮੇਰੇ ਗਾਲਾਂ ਪਵਾ ਦੇਣਾ।
ਆਏ ਤਾਂ ਤੂੰ ਫਿਰ ਤੂੰ ਹੀ।
ਕੀ thank you? ਮੈਨੂੰ ਐਂ ਦੱਸ ਰਾਤ ਕਿੱਥੇ ਰਿਹਾ ਤੂੰ?
ਮੈਂ ਦੋਸਤ ਕੋਲੇ ਸੀ ਭਾਬੀ।
ਫਿਰ ਤੂੰ ਮੈਨੂੰ ਐਂ ਇੱਥੇ ਤਾਂ ਤੂੰ ਮੈਨੂੰ ਐਂ ਕਹਿ ਕੇ ਗਿਆ ਸੀ ਮੈਂ 10 ਵਜੇ ਨੂੰ ਮੁੜ ਆਉਂਗਾ।
ਭਾਬੀ ਮੈਂ ਤੈਨੂੰ ਦੱਸਦਾ, ਅਸੀਂ ਪਹਿਲਾਂ ਪਾਰਟੀ ਕਰੀ ਗਏ, ਠੀਕ ਹੈ, ਪਾਰਟੀ ਕਰ ਕੁਰ ਕੇ ਮੁੜ ਕੇ ਅਸੀਂ ਘੁੰਮਣ ਲੱਗ ਗਏ।
ਹਾਂ ਹੂੰ
ਘੁੰਮਦੇ ਘੁੰਮਦੇ ਉਹ ਕਹਿੰਦੇ ਵੀ ਚੱਲ ਮੇਰਾ ਬਰਥਡੇ ਹੈਗਾ ਯਾਰ, ਅੱਜ ਘਰੇ ਨਾ ਜਾ, ਵੀ ਇੰਨੇ ਦਿਨਾਂ ਬਾਅਦ ਮਿਲੇ ਆਪਾਂ, ਵੀ ਸਾਰੇ ਪੁਰਾਣੇ ਇਕੱਠੇ ਹੋਏ ਸੀ ਹਨਾ, ਸਕੂਲ ਵਾਲੇ ਦੋਸਤ, ਤੇ ਮੁੜ ਕੇ ਅਸੀਂ ਉਹਨਾਂ ਦੇ ਘਰੇ ਹੀ ਪੈ ਗਏ।
ਤੂੰ ਓਹੋ ਚਲੋ ਉਹ ਤਾਂ ਮੈਂ ਮੰਨਿਆ, ਮੈਂ ਨਹੀਂ ਕਹਿੰਦੀ ਚੱਲ ਤੂੰ ਗਲਤ ਆ, ਪਰ ਤੇਰਾ ਵੀਰ ਅੱਜ ਕੱਲ੍ਹ ਜਿਵੇਂ ਹੋਈ ਜਾਂਦਾ ਨਾ ਦੁਨੀਆ ਤੇ, ਉਸ ਗੱਲਾਂ ਤੋਂ ਡਰਦਾ।
ਹਾਂ
ਹੁਣ ਤੈਨੂੰ ਪਤਾ ਮੰਡੀਰ ਅੱਜ ਕੱਲ੍ਹ ਮਿੰਟਾਂ 'ਚ ਗੁੱਸੇ ਹੋ ਕੇ ਲੜ ਪੈਂਦੀ ਆ। ਆ ਮੈਨੂੰ ਖਬਰ ਜੀ ਸੁਣਾਈ ਜਾਂਦਾ ਸੀ, ਕਹਿੰਦੇ ਪਤਾ ਨਹੀਂ ਕਹਿੰਦੇ ਪਟਾਕਿਆਂ ਪਿੱਛੇ ਲੜ ਪਏ ਤੇ ਮੁੰਡਾ ਮਾਰਤਾ, ਕਹਿੰਦੇ ਕਈ ਜਣਿਆਂ ਨਾਲ ਰਲ ਕੇ ਆਪਣੇ ਇੱਥੇ ਹੀ ਬਠਿੰਡੇ ਕਿਤੇ।
ਕਿੱਥੇ? ਬਠਿੰਡੇ?
ਹਾਂ
ਅੱਛਾ, ਨਾ ਭਾਬੀ ਮੈਂ ਤਾਂ ਬਾਹਰ ਸੀਗਾ ਥੋੜ੍ਹਾ ਜਿਹਾ। ਅਸੀਂ ਨਾ ਪਹਿਲਾਂ ਭੁੱਚੋ ਕੰਨੀ ਜਾ ਵੜੇ, ਠੀਕ ਹੈ, ਭੁੱਚੋ ਤੋਂ ਗਾਂਹ ਫਿਰ ਬਰਨਾਲੇ, ਫਿਰ ਅਸੀਂ ਉੱਥੇ ਹੀ ਰੁਕ ਗਏ ਪਟਿਆਲੇ, ਪਟਿਆਲੇ ਜਾ ਵੜੇ ਸੀਗੇ।
ਹਾਂ ਹੂੰ ਮੇਰੀ ਗੱਲ ਸੁਣ, ਮੈਂ ਤੈਨੂੰ ਕੁਛ ਨਹੀਂ ਕਹਿੰਦੀ ਹੈਗੀ। ਜੇ ਤੇਰੇ ਵੀਰੇ ਨੂੰ ਪਤਾ ਲੱਗ ਗਿਆ ਨਾ ਮੈਂ ਗੱਪ ਮਾਰਿਆ, ਨਾਲ ਤਾਂ ਮੇਰੀ ਗੁੱਤ ਨਹੀਂ ਪੱਟੂਗਾ, ਨਾਲ ਤੈਨੂੰ ਲੜੂਗਾ, ਤੇਰੇ ਜੁੰਡੇ 'ਚ ਪੱਟ ਦੂਗਾ, ਮੈਂ ਦੱਸੀ ਜਾਂਦੀ ਹਾਂ।
ਥੋੜ੍ਹਾ ਸਫਾਈ ਨਾਲ ਝੂਠ ਬੋਲਿਆ ਕਰ।
ਮੈਂ ਸਫਾਈ ਨਾਲ ਝੂਠ ਮਾਰਦੀ ਆ। ਹੁਣ ਤੇਰੇ ਪਿੱਛੇ ਮੈਂ ਕਿੰਨੇ ਝੂਠ ਮਾਰਨ ਲੱਗ ਗਈ, ਜਮੇ ਤੇਰੇ ਵੀਰ ਨੂੰ ਮੈਂ ਝੂਠ ਨਹੀਂ ਮਾਰਦੀ ਸੀਗੀ। ਆ ਇੱਕ ਤੇਰੇ ਕਰਕੇ ਝੂਠ ਮਾਰਨੇ ਪੈਂਦੇ ਆ ਮੈਨੂੰ।
ਚੱਲ ਫਿਰ।
ਉੱਤੋਂ ਆਪਣੀ ਛੰਨੋ ਨੂੰ ਕਹਿੰਦਾ ਵੀ ਕਿਉਂ ਲੈ ਕੇ ਆਇਆ ਇਹਨੂੰ, ਕਹਿੰਦਾ ਸਾਂਭਣੀ ਆ, ਕਹਿੰਦਾ ਸਾਂਭ ਲੈਣੀ, ਮੈਂ ਉੱਥੇ ਹੀ ਆਉਂਗਾ ਜਿੱਥੋਂ ਲੈ ਕੇ ਆਂਦੀਆਂ ਨੇ।
ਫਿਰ ਮੈਨੂੰ ਆਏਂ ਤੂੰ ਇਕੱਲੀ ਹੁੰਨੀ ਆ ਘਰੇ, ਤੇਰਾ ਜੀ ਜਿਹਾ ਲੱਗਿਆ ਰਹੂਗਾ, ਉਹਦੇ ਨਾਲ ਖੇਡੀ ਜਾਂਦੀ ਰਹੇਂਗੀ।
ਕਿਹੜੇ ਜੀਵ ਉਹ ਤਾਂ ਤਪਾਉਂਦੀ ਆ, ਤਾਂ ਤੇਰਾ ਹੀ ਮੋਹ ਕਰਦੀ ਆ। ਜੇ ਤੂੰ ਆਉਣਾ ਉਦੋਂ ਮਾੜੀ ਸ਼ਾਂਤ ਰਹਿੰਦੀ ਆ, ਨਹੀਂ ਤਾਂ ਸਾਰਾ ਦਿਨ ਮੈਨੂੰ ਤਪਾਈ ਜਾਂਦੀ ਰਹਿੰਦੀ ਆ।
ਹੂੰ।
ਉਦੋਂ ਤੈਨੂੰ ਪਤਾ ਫਿਰ ਤੇਰੇ ਵੀਰ ਦਾ ਸੁਭਾਅ ਹੈਗਾ ਭੈੜਾ ਥੋੜਾ ਜਿਹਾ, ਉਹਨੂੰ ਐਂ ਜੇ ਆ ਵੀ ਬੋਲੀ ਜਾਂਦੀ ਆ ਇੱਥੇ ਤਾਂ ਉਹਦਾ ਤਾਂ ਬਾਹਰ।
ਹਾਂ, ਉਹ ਊਂ ਉੱਤੋਂ ਉੱਤੋਂ ਹੀ ਕਰਦਾ ਉਹ ਪਿਆਰ ਮੈਨੂੰ ਬਾਹਲਾ ਕਰਦਾ ਉਹ, ਉਹਨੂੰ ਐਂ ਡਰ ਲੱਗਿਆ ਰਹਿੰਦਾ ਵੀ ਇਹ ਵਿਗੜ ਨਾ ਜਾਵੇ।
ਹਾਂ ਇਹ ਤਾਂ ਹੈ। ਪਿਆਰ ਤਾਂ ਤੈਨੂੰ ਬਾਹਲਾ ਕਰਦਾ। ਅੱਜ ਵੀ ਮੇਰੇ ਕੋਲ ਫਿਕਰ ਜੀ ਜਤਾਉਂਦਾ ਸੀਗਾ, ਕਹਿੰਦਾ ਵੀ ਕੋਈ ਕੰਮ ਕਰ ਮੇਰੇ ਨਾਲ ਲੱਗ ਜਾਏ ਕਰਨ, ਚਲ ਮੇਰੇ ਨਾਲ ਵਗ ਜਾਇਆ ਕਰੇ।
ਹਾਂ ਹਾਂ
ਕਹਿੰਦਾ ਐਂ ਆ ਵੀ ਲੋਕ ਐਂ ਕਹਿਣਗੇ ਵੀ ਮਾਂ ਪਿਓ ਤੋਂ ਬਾਅਦ ਵੀ ਭਰਾ ਨੇ ਕੁਛ ਕੀਤਾ ਨਹੀਂ ਹੈਗਾ, ਸ਼ਰੀਕ ਸਮਝ ਲਿਆ। ਤੈਨੂੰ ਪਤਾ ਲੋਕਾਂ ਦੇ ਆਪਾਂ ਮੂੰਹ ਨਹੀਂ ਫੜ ਸਕਦੇ, ਮੰਮੀ ਡੈਡੀ ਤੋਂ ਬਾਅਦ ਬਹੁਤ ਗੱਲਾਂ ਕਰਨਗੇ, ਸਾਰੀਆਂ ਹੀ ਸਹਿਣੀਆਂ ਪੈਣਗੀਆਂ ਆਪਾਂ ਨੂੰ।
ਹਾਂ
ਤਾਂ ਹੀ ਤੈਨੂੰ ਵੀ ਕਹਿੰਦੀ ਆ ਵੀ ਚੱਲ ਕੋਈ ਨਾ, ਮੈਂ ਨਹੀਂ ਕਹਿੰਦੀ ਜ਼ਿੰਦਗੀ ਜਿਉਣੀ ਨਹੀਂ ਚਾਹੀਦੀ, ਚੱਲ ਹਨਾ ਹੱਸਣਾ ਖੇਡਣਾ ਵੀ ਜ਼ਰੂਰੀ ਆ, ਪਰ ਨਾਲ ਨਾਲ ਕੰਮ ਕਰਨਾ ਵੀ ਜ਼ਰੂਰੀ ਆ।
ਹਾਂ।
ਆਪਦੇ ਬਾਈ ਨਾਲ ਹੱਥ ਵਟਾਇਆ ਕਰ ਤੂੰ।
ਕਰ ਲਿਆ ਕਰੂੰਗਾ ਭਾਬੀ, ਜੇ ਤੂੰ ਕਹਿਣੀ ਹੈ।
ਹਾਂ, ਤੂੰ ਜਾਇਆ ਕਰ।
ਤੇਰੀ ਤੈਨੂੰ ਪਤਾ ਮੈਂ ਕਦੇ ਮੋੜੀ ਨਹੀਂ। ਠੀਕ ਹੈ।
ਤਾਂ ਹੀ ਤਾਂ ਮੈਨੂੰ ਤੇਰਾ ਮੋਹ ਆਉਂਦਾ। ਤੈਨੂੰ ਪਤਾ ਸਾਡੇ ਤਾਂ ਜਵਾਕ ਹੈ ਨਹੀਂਗਾ, ਤੂੰ ਹੀ ਸਾਡੇ ਜਵਾਕਾਂ ਵਰਗਾ।
ਫਿਰ ਵੀਰੇ ਨੂੰ। ਹਾਂ, ਬਸ ਠੀਕ ਹੈ। ਐਂ ਤਾਂ ਮੈਨੂੰ ਪਤਾ ਤੂੰ ਇੰਨਾ ਸਾਥ ਦਿੰਦੀ, ਇੰਨੇ ਪੈਸੇ ਦਿੰਦੀ ਆ ਮੈਨੂੰ।
ਹਾਂ
ਵੀਰਾ ਕਿੱਥੇ ਦਿੰਦਾ ਮੈਨੂੰ? ਵੀਰਾ ਤੈਨੂੰ ਫੜਾਉਂਦਾ, ਇਹ ਆਪਣਾ ਸਰਕਲ ਚ ਲਿਆਂਦੇ, ਵੀਰਾ ਤੈਨੂੰ ਫੜਾਉਂਦਾ ਡਰਦਾ।
ਹਾਂ, ਹੁਣ ਇੱਕ ਪੰਜੀ ਨੀ ਦਿਆ ਕਰਦੀ ਤੈਨੂੰ ਮੈਂ ਦੱਸੀ ਨੀ, ਆਪ ਕਮਾ। ਹੁਣ ਤੂੰ ਕਮਾ ਕੇ ਮੇਰੇ ਹੱਥ ਤੇ ਧਰਨੇ ਆ ਲਿਆ ਕੇ।
ਚੱਲ ਤੇਰੇ ਨਾਲ ਵਾਅਦਾ ਰਿਹਾ, ਹੁਣ ਮੈਂ ਵੀਰੇ ਨਾਲ ਜਾ ਵੜਿਆ ਕਰੂੰਗਾ।
ਪੱਕਾ ਨਾ? ਹਾਂ, ਨਾਲ ਤੇਰੇ
ਪਰ ਆਏ ਆ ਨਾਲੇ ਫਿਰ ਘੁੰਮਣ ਫਿਰਨ ਵਾਸਤੇ ਟਾਈਮ ਦੇ ਦਿਆ ਕਰੇ ਵੀਰਾ।
ਮੇਰੀ ਗੱਲ ਸੁਣ, ਜਦੋਂ ਆਦੇ ਵੀਰ ਨਾਲ 2-4 ਦਿਨ ਜਾਏਂਗੇ ਨਾ, ਉਹਦਾ ਮਨ ਵੀ ਖੁਸ਼ ਹੋ ਜਾਊਗਾ ਵੀ ਚੱਲ ਮੇਰੇ ਨਾਲ ਕੰਮਕਾਰ ਕਰਦਾ, ਫੇਰ ਨਹੀਂ ਤੈਨੂੰ ਰੋਕਿਆ ਕਰਦਾ।
ਹਾਂ ਹਾਂ
ਵਿੱਚ ਦੀ ਇੱਕ ਅੱਧਾ ਹਫਤੇ ਚ ਇੱਕ ਅੱਧੀ ਵਾਰ ਜਾਣਾ ਵੀ ਹੋਇਆ ਕਰੂਗਾ ਤੇ ਤੂੰ ਵਗ ਜਿਆ ਕਰੀ ਨਾਲ।
ਹਾਂ, ਠੀਕ ਹੈ।
ਉੱਥੇ ਕਿਹੜਾ ਸਾਰਾ ਦਿਨ ਹੀ ਬੈਠਣਾ, ਬਸ ਕੁਛ ਕੁ ਟਾਈਮ ਹੀ ਜਾਣਾ ਹੁੰਦਾ, ਤੈਨੂੰ ਪਤਾ ਹੈ।
ਹਾਂ, ਇਹ ਵੀ ਗੱਲ ਸਹੀ ਹੈ।
ਬਸ ਫੇਰ ਆਪਦਾ ਬਾਈ ਨਾਲ ਜਾਇਆ ਕਰ ਕੰਮ, ਤੂੰ ਵੀ ਸਿੱਖ ਲੈ ਕੰਮ।
ਆਪਣਾ ਆਫਿਸ ਉੱਥੇ ਕਿੰਨੇ ਬੰਦੇ ਕੰਮ ਕਰਦੇ ਆ? ਚਾਰ ਹੈ ਨਾ?
ਹੂੰ ਹੂੰ ਪਤਾ ਨਹੀਂ ਇਹਨਾਂ ਦਾ ਮੈਨੂੰ, ਤੈਨੂੰ ਪਤਾ ਮੈਂ ਤਾਂ ਕਦੇ ਗਈ ਨਹੀਂ ਆਫਿਸ 'ਚ।
ਚੱਲ ਛੱਡ, ਕੋਈ ਨਾ।
ਤਾਂ ਹੀ ਤਾਂ ਕਹਿੰਦੀ ਤੂੰ ਜਾਇਆ ਕਰ, ਤੈਨੂੰ ਪਤਾ ਲੱਗੇ ਮਾੜਾ ਮੋਟਾ ਕੰਮ ਦਾ।
ਕੋਈ ਨਾ ਭਾਬੀ, ਐਂ ਪੜ੍ਹਿਆ ਲਿਖਿਆ ਤਾਂ ਹੈਗਾ ਹੀ ਆ ਮੈਂ ਵੀਰੇ ਨਾਲੋਂ ਵੱਧ, ਤੇ ਮੈਂ ਦੇਖ ਲਿਆ ਕਰੂੰਗਾ, ਪੈਸੇ ਟਕੇ ਦਾ ਹਿਸਾਬ ਰੱਖ ਲਿਆ ਕਰੂੰਗਾ।
ਹਾਂ, ਹੁਣ ਜ਼ਿੰਮੇਵਾਰੀਆਂ ਸਮਝ ਆਪਦੀਆਂ। ਆਹੋ ਤੂੰ ਪੜ੍ਹਿਆ ਲਿਖਿਆ ਹੈਗਾ ਤੂੰ। ਹਾਂ ਹੈਗਾ ਤੂੰ ਪੜ੍ਹਿਆ ਲਿਖਿਆ। ਚੱਲ ਹੁਣ ਐਂ ਦੱਸ ਭਲਾ ਖਾਏਂਗਾ ਕਿ ਉਹੀ ਬਣਾ ਕੇ ਦੇਊਂ ਤੈਨੂੰ, ਕਿ ਖਾ ਕੇ ਆਏ ਪੀਜ਼ੇ ਬਰਗਰ?
ਪੜ੍ਹਿਆ ਲਿਖਿਆ ਹੈਗਾ। ਕੀ ਖਵਾ? ਖਾ ਕੇ ਤਾਂ ਮੈਂ ਆਇਆ ਸੀ, ਤੂੰ ਦੱਸ। ਚੱਲ ਛੱਡ, ਬਾਅਦ ਚ ਹੀ ਖਾਵਾਂਗੇ।
ਨਹੀਂ ਨਹੀਂ, ਤੈਨੂੰ ਐਂ ਕਰਦੀ ਆ, ਪਰੌਂਠੇ ਬਣਾ ਕੇ ਦੇਵਾਂ ਆਲੂ ਵਾਲੇ?
ਹਾਂ, ਚੱਲ ਬਣਾ ਦੇ, ਇੱਕ ਦੋ ਹੀ ਬਣਾਈ ਭਾਬੀ ਫਿਰ।
ਚੱਲ ਮੈਂ ਬਣਾਉਣੀ ਆ। ਚੰਗਾ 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 ਚੰਗਾ।
ਮੈਂ ਕਹਿਣਾ ਰਹਿਣ ਹੀ ਦੇ, ਕਿਉਂ ਤੰਗ ਹੁੰਨੀ ਆ?
ਓਹੋ ਕੋਈ ਨਹੀਂ, ਤੰਗ ਹੁੰਦੇ, ਬਣਾ ਕੇ ਦਿੰਨੀ ਆ।
ਚੱਲ ਠੀਕ ਹੈ। ਬਾਹਲਾ ਪਿਆਰ ਕਰਦੀ ਆ ਭਾਬੀ ਮੈਨੂੰ, ਇਹੀ ਬਚਾਈ ਆਉਂਦੀ ਆ ਵਿਚਾਰੀ। ਚੱਲ ਭਾਬੀ, ਬਚਾ ਲਿਆ ਕਰ ਮੈਨੂੰ ਹਰੇਕ ਹੀ ਤੋਂ, ਤੈਨੂੰ ਪੈਸੇ ਦਿਆ ਕਰੂੰਗਾ ਵਾਹਵਾ ਸਾਰੇ ਜਦੋਂ ਮੈਂ ਕਮਾਉਣ ਲੱਗ ਗਿਆ।
ਕੀ ਗੱਲ ਐ ਪਿਆ?
ਹੈਂ? ਕੀ ਹੈ?
ਬੂ ਮੈਂ ਮਰ ਗਈ, ਆ ਤੜਕੇ ਡੱਫ ਲਈ ਹੈਂ? ਦਿਨੇ ਤਾਂ ਨਾ ਪੀਆ ਕਰ, ਦਿਨੇ ਤਾਂ ਕੁਛ ਮਾੜੀ ਮੋਟੀ ਸ਼ਰਮ ਕਰ ਲੈ।
ਕੀ ਕੀ ਪੀ ਲਿਆ ਮੈਂ? ਹੈਂ?
ਤਪਾ ਲਿਆ ਬੰਦੇ ਨੇ ਮੈਨੂੰ, ਤਪਾ ਨਹੀਂ ਲਈ। ਤੈਨੂੰ ਭੋਰਾ ਹੀ ਨਹੀਂ ਸ਼ਰਮ ਆਉਂਦੀ? ਕੁਛ ਤਾਂ ਸ਼ਰਮ ਸੋਚ ਲੈ, ਆ ਧੀ ਬਣੀ ਸੋਚ ਲੈ, ਕੋਠੇ ਜਿੱਡੀ ਹੋਈ ਜਾਂਦੀ ਐ।
ਫਿਰ ਮੈਂ ਕੀ ਕਰਾਂ? ਹੈਂ?
ਹਾਂ ਬਸ ਐਂ ਕਹਿ ਕੇ ਸਰਦਾ ਕਰ, ਮੈਂ ਕੀ ਕਰਾਂ? ਤੈਨੂੰ ਤਾਂ ਸ਼ਰਾਬ ਚਾਹੀਦੀ, ਹੋਰ ਤੈਨੂੰ ਕੁਛ ਨਹੀਂ ਚਾਹੀਦਾ।
ਕਿਹੜੀ ਸ਼ਰਾਬ? ਕਿਹਨੇ ਪੀਤੀ ਹੈ ਸ਼ਰਾਬ?
ਬੋਲ ਤੇਰੇ ਮੂੰਹ ਚੋਂ ਨਹੀਂ ਨਿਕਲਦਾ ਹਜੇ ਆ ਕਿ ਕਿਹਨੇ ਪੀਤੀ ਐ ਸ਼ਰਾਬ।
ਬੋਲ ਨਹੀਂ ਨਿਕਲਦਾ। ਤੁਹਾਨੂੰ ਨੋਟ ਚਾਹੀਦੇ ਬਸ, ਵੀ ਤੁਹਾਨੂੰ ਫੜਾਈ ਚੱਲੋ, ਕਿਤੋਂ ਲਿਆਓ ਨਾ ਲਿਆਓ।
ਤੇ ਮੈਂ ਵੀ ਤਾਂ ਲੋਕਾਂ ਦੇ ਘਰੇ ਧੰਦੇ ਕਰਕੇ ਆਉਣੀ ਐ, ਤੜਕੇ ਨਿਕਲਦੀ ਐ।
ਆ ਫਿਰ ਉੱਥੋਂ ਲਿਆ ਪੈਸੇ, ਕੰਮ ਕਰਦੀ ਐ, ਅਗਲੇ ਨੂੰ ਕਿ ਪੈਸੇ ਦਿਓ।
ਤੇ ਤੇਰੀ ਕਮਾਈ ਕਿੱਥੇ ਜਾਂਦੀ ਐ? ਜਿਹੜਾ ਤੂੰ ਕੰਮ ਕਰਕੇ ਆਉਣਾ, ਉਹ ਫੜਾ ਦੇ ਰੁਪਈਏ।
ਤੇ ਮੇਰੇ ਖਰਚੇ ਨਹੀਂ? ਕਦੇ ਦਿਹਾੜੀ ਲੱਗਦੀ ਹੈ, ਕਦੇ ਨਹੀਂ ਲੱਗਦੀ। ਜਿੱਦਾਂ ਲੱਗਦੀ ਹੈ ਦੇ ਦੇਣਾ ਲੈ, ਜਿੰਨੇ ਕੁ ਹੁੰਦੇ ਆ ਮੇਰੇ ਕੋਲੇ।
ਤੂੰ ਤਾਂ ਐਂ ਕਹਿ ਕੇ ਸਾਰਤਾ, ਕਦੇ ਦਿਹਾੜੀ ਲੱਗਦੀ ਐ, ਕਦੇ ਨਹੀਂ ਲੱਗਦੀ। ਮੈਨੂੰ ਤਾਂ ਜਵਾਕਾਂ ਦਾ ਫਿਕਰ ਹੈਗਾ, ਮੈਂ ਤਾਂ ਉਹਨਾਂ ਨੂੰ ਰੋਟੀ ਦੀ ਬੁਰਕੀ ਕਮਾ ਕੇ ਖਵਾਉਣੀ ਐ।
ਇਹ ਖਵਾ ਹੈ। ਮੈਂ ਤੈਨੂੰ ਕਦੇ ਕਹਿੰਦਾ ਜਵਾਕਾਂ ਨੂੰ ਰੋਟੀ ਨਾ ਖਵਾ? ਤੂੰ ਖਾ, ਜਵਾਕ ਖਾਣ, ਮੈਨੂੰ ਵੀ ਲਿਆ ਕੇ ਦੇ ਦੇ।
ਤੈਨੂੰ ਵਿਹਲੇ ਬੈਠੇ ਨੂੰ ਰੋਟੀਆਂ ਨਹੀਂ ਮਿਲਦੀਆਂ ਸਾਡੇ ਕੋਲੋਂ।
ਕਿਉਂ, ਵਿਹਲਾ ਕਾਹਦਾ, ਕੰਮ ਨਹੀਂ ਕਰਦਾ ਮੈਂ?
ਤੂੰ ਕਦੇ ਸਬਜ਼ੀ ਲਿਆਇਆ ਘਰੇ? ਕਦੇ ਦਾਲ ਪਾਣੀ ਕੁਛ ਲਿਆਂਦਾ ਘਰੇ? ਆਟੇ ਦਾ ਤੈਨੂੰ ਫਿਕਰ ਨਹੀਂ, ਦਾਲ ਪਾਣੀ ਦਾ ਤੈਨੂੰ ਫਿਕਰ ਨਹੀਂ।
ਉਹ ਫਿਰ ਮੈਂ ਲਿਆਂਦਾ, ਫਿਰ ਕਹਿੰਦੀ ਤੂੰ ਭਿੰਡੀਆਂ ਚੱਕ ਲਿਆਇਆ, ਮੈਂ ਤਾਂ ਤੋਰੀਆਂ ਨਹੀਂ ਖਾਂਦੀ। ਤੇ ਜੋ ਪਸੰਦ ਹੈ ਲੈ ਆਓ ਤੁਸੀਂ ਬਸ ਆਪੇ।
ਮੈਨੂੰ ਪਤਾ ਹੈ, ਜਿਹੜੇ ਜਿਨ੍ਹਾਂ ਦੇ ਮੈਂ ਕੰਮ ਕਰਨ ਜਾਂਦੀ ਹਾਂ, ਉਹਨਾਂ ਤੋਂ ਮੈਂ ਭੋਰਾ ਕੜਛੀ ਦਾਲ ਦੀ ਪਵਾ ਲਿਆਉਣੀ ਆ ਵੀ ਚੱਲ ਭਾਈ ਜਿਹੜੇ 4 ਰੁਪਈਏ ਸਬਜ਼ੀ ਤੇ ਲਾਉਣੇ ਆ, ਉਹ ਆਈਂ ਸਰ ਜੇ। ਪਰ ਤੈਨੂੰ ਤਾਂ ਭੋਰਾ ਫਿਕਰ ਨਹੀਂ, ਤੈਨੂੰ ਤਾਂ ਬੋਤਲਾਂ ਚਾਹੀਦੀਆਂ ਕੱਲੀਆਂ।
ਬਸ ਚਲ ਠੀਕ ਹੈ ਭਾਈ, ਜਿਵੇਂ ਗੱਲ ਸੁਣ, ਅੱਜ ਪੈਸੇ ਲਿਆਈ ਫੜ ਕੇ ਕਿ ਨਹੀਂ?
ਰੋਜ਼ ਮੈਨੂੰ ਕੌਣ ਰੁਪਈਏ ਦੇ ਦੂਗਾ? ਮੈਂ ਹੀ ਨਹੀਂ ਲਿਆਈ।
ਉਹ ਅਗਲੇ ਨੂੰ ਕਹਿ ਭਾਈ ਚਾਹੀਦੇ ਆ ਘਰੇ, ਕਿਰਾਇਆ ਵੀ ਤਾਂ ਦੇਣਾ ਮਕਾਨ ਦਾ, ਉਹ ਮੰਗਣਗੇ ਹੁਣ।
ਆ ਹੁਣ ਥੋੜੇ ਦਿਨ ਹੋ ਗਏ, ਉਦੋਂ ਤਾਂ ਮੈਂ ਫੜ ਕੇ ਲਿਆਈ ਸੀ, ਮਕਾਨ ਵਾਲਿਆਂ ਨੂੰ ਦਿੱਤੇ ਆ। ਹੁਣ ਰੋਜ਼ ਦੀ ਰੋਜ਼ ਮੈਂ ਉਹਨਾਂ ਨੂੰ ਕੀ ਕਹਾਂ ਵੀ ਮਕਾਨ ਦਾ ਕਿਰਾਇਆ ਦੇਣਾ ਜਾਂ ਅਸੀਂ ਆਹ ਚੀਜ਼ਾਂ ਲਿਆਉਣੀਆਂ।
ਉਹ ਕੋਈ ਨਹੀਂ, ਫਿਰ ਆ ਜਾਣਗੇ, ਦੇ ਦਾਂਗੇ ਆਪਾਂ। ਤੂੰ ਐਂ ਕਰ, ਆ ਮੇਰੇ ਕੋਲ ਵੀ ਹੈ ਨਹੀਂ ਹੁਣ, ਲੱਗ ਗਏ ਜਿਹੜੇ ਸੀਗੇ, ਹੈਂ। ਮੇਰੀ ਦਿਹਾੜੀ ਲੱਗੂ, ਮੈਂ ਤੈਨੂੰ ਦੇ ਦੂੰ। ਮੈਨੂੰ 100 ਕੁ ਰੁਪਏ ਤੇ ਲਿਆ ਦੇ।
ਮੇਰੇ ਕੋਲੇ ਨਾ ਪੰਜੀ ਨਹੀਂ, 100 ਰੁਪਈਆ ਲਿਆ ਦੇ, ਮੈਂ ਕਿੱਥੋਂ ਲਿਆ ਦਾਂ ਦੱਸ?
ਓਏ ਅੰਦਰ ਪਏ ਹੋਣੇ ਆ, ਐਂ ਕਿਉਂ ਕਰਦੀ ਆਂ?
ਹੈ ਹੀ ਨਹੀਂ ਮੇਰੇ ਕੋਲੇ, ਜਿਹੜੇ ਆਪਦੇ ਕਮਾਉਣਾ ਉਹ ਡੱਫ ਲੈਂਦਾ, ਹਜੇ ਮੈਥੋਂ ਭਾਲਦਾ।
ਦੱਸ, ਚੰਗੇ ਭਲੇ ਹੋਣੇ ਆ ਨਾਲੇ ਅੰਦਰ ਪੈਸੇ, ਮੇਰੇ ਵਾਰੀ ਹੈ ਨਹੀਂ ਇਹਨਾਂ ਕੋਲੇ। ਲਿਆ ਦੇ। ਉਹ ਕਿੱਥੋਂ ਲਿਆ ਦਾਂ ਮੈਂ? ਹੁਣ ਜਿੰਨਾ ਕੁ ਕੰਮ ਹੁੰਦਾ ਮੈਂ ਕਰੀ ਜਾਂਦਾ। ਦਿਹਾੜੀ ਲੱਗੀ ਨਾ ਲੱਗੀ, ਜਿਹੜੀ ਲੱਗਦੀ ਹੈ, ਮਾੜਾ ਮੋਟਾ ਆਪਦਾ ਵੀ ਤਾਂ ਖਰਚਾ ਹੈ ਯਾਰ। ਉਹ ਬੰਦਾ ਐਂ ਤੁਰਿਆ ਫਿਰੂ, ਖਾਊ ਪੀਊ ਇੰਨਾ, ਪੈਸੇ ਦੇ ਨਾਲ ਜਾਣਾ ਕਿਤੇ। ਇਹ ਤਾਂ ਅੱਗ ਲੱਗੀ ਰਹਿੰਦੀ ਹੈ। ਹੈਂ, ਜਿਹਨਾਂ ਦੇ ਕੰਮ ਕਰਦੀ ਹੈ ਉਹਨਾਂ ਤੋਂ ਫੜ ਵੀ ਭਾਈ ਸਾਨੂੰ ਚਾਹੀਦੇ ਆ ਪੈਸੇ। What the fuck? ਇਹ ਵੀ ਹੈ ਨਹੀਂ ਭੋਰਾ। ਚਲੋ, ਦੇਖਦੇ ਹਾਂ ਸ਼ਾਮ ਨੂੰ ਕੋਈ ਹੀਲਾ ਵੀਲਾ।